ਕੁੱਤੀ ਦੇ ਕਤੂਰੇ ਹੋਣ ਤੇ ਮਾਲਕ ਨੇ ਦਿੱਤੀ 3 ਲੱਖ ਦੀ ਪਾਰਟੀ, ਕਰ ਲਿਆ ਵਿਆਹ ਜਿੰਨਾ ਇਕੱਠ। ਅਕਸਰ ਹੀ ਕਿਹਾ ਜਾਂਦਾ ਹੈ ਕਿ ਲੋਕ ਪਰੇ ਤੋਂ ਪਰੇ ਪਏ ਨੇ, ਜਿਸ ਦੀ ਕਿ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਨੱਚਦੇ ਦਿਖਾਈ ਦੇ ਰਹੇ ਨੇ। ਦਰਅਸਲ ਜੋ ਵਿਅਕਤੀ ਤੁਹਾਨੂੰ ਵੀਡੀਓ ਵਿੱਚ ਕਤੂਰੇ ਲਈ ਬੈਠਾ ਦਿਖਾਈ ਦੇ ਰਿਹਾ ਏ, ਇਸ ਨੇ ਘਰ ਵਿੱਚ ਇੱਕ ਕੁੱਤੀ ਰੱਖੀ ਹੋਈ ਸੀ ਅਤੇ ਜਦੋਂ ਇਹ ਕੁੱਤੀ ਸੂਈ ਤਾਂ ਉਸਨੇ ਤਿੰਨ ਕਤੂਰੇ ਦਿੱਤੇ। ਤਾਂ ਕੁੱਤੀ ਦਾ ਮਾਲਕ ਇੰਨਾ ਖੁਸ਼ ਹੋਇਆ ਕਿ ਕੁੱਤੀ ਦੇ ਤਿੰਨ ਕਤੂਰੇ ਹੋਣ ਤੇ ਵਿਆਹ ਜਿੰਨਾ ਇਕੱਠ ਕਰ ਲਿਆ, ਬੈਂਡ ਬਾਜੇ ਵਾਲੇ ਬੁਲਾਏ, ਸਾਰੇ ਰਿਸ਼ਤੇਦਾਰ ਤੇ ਯਾਰ ਦੋਸਤ ਵੀ ਇਕੱਠੇ ਕਰ ਲਏ ਅਤੇ ਕੁੱਤੀ ਦੇ ਮਾਲਕ ਨੇ ਕੁੱਤੀ ਦੇ ਤਿੰਨ ਕਤੂਰੇ ਹੋਣ ਤੇ 3 ਲੱਖ ਰੁਪਏ ਖਰਚ ਦਿੱਤੇ। ਸੋ ਸ਼ਾਇਦ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਦੁਨੀਆ ਪਰੇ ਤੋਂ ਪਰੇ ਪਈ ਏ। ਪਰ ਇਸ ਵੀਡੀਓ ਨੂੰ ਦੇਖ ਕੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਜੇ ਇਹ 3 ਲੱਖ ਰੁਪਏ ਬੰਦਿਆਂ ਤੇ ਨਾ ਖਰਚ ਕੇ ਇਹਨਾਂ ਬੇਜ਼ੁਬਾਨਾਂ ਕੁੱਤਿਆਂ ਉੱਪਰ ਹੀ ਖਰਚੇ ਜਾਂਦੇ ਤਾਂ ਚੰਗਾ ਹੋਣਾ ਸੀ। ਸੋ ਕਿਸੇ ਦੇ ਕਹੇ ਤੇ ਕੌਣ ਮੰਨਦਾ ਹੈ, ਹਰ ਕੋਈ ਆਪਣੀ ਮਨਮਰਜ਼ੀ ਕਰਦਾ ਏ। ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।